ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਜਿਹੜੀ ਵੀਡੀਓ ਆ, ਉਹ ਬੇਸ ਦੀ ਲੈ ਕੇ ਆਏ ਆ। ਜਿਹੜਾ ਇਸ ਹੁਣ ਜਿਹੜਾ ਆਪਾਂ ਪਹਿਲਾਂ ਕੇਸਾਂ ਨੂੰ ਕੰਘਾ ਕਰਕੇ ਹਲਕਾ ਜਿਹਾ ਢਿੱਲਾ ਰੱਖ ਕੇ ਸਾਈਡ ਤੇ ਅੱਖ ਦੇ ਕੋਲ ਜੂੜਾ ਕਰ ਲੈਣਾ। ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਬੇਸ ਹੋਊਗਾ, ਉਸਦਾ ਜਿਹੜਾ ਆਪਣਾ ਵੱਡਾ ਲੜ ਫੜਨਾ। ਵੱਡੇ ਲੜ ਨੂੰ ਫੜ ਕੇ ਛੋਟੇ ਲੜ ਨੂੰ ਜਿਹੜਾ ਆਪਾਂ ਅੰਦਰ ਨੂੰ ਫੋਲਡ ਕਰਕੇ ਉਸੇ ਰੈਕਟੈਂਗਲ ਸ਼ੇਪ ਜਿਹੜੀ ਆਪਾਂ ਬਣਾ ਲੈਣੀ ਆ। ਰੈਕਟੈਂਗਲ ਸ਼ੇਪ ਬਣਾਉਣ ਤੋਂ ਬਾਅਦ ਆਪਾਂ ਜਿਹੜਾ ਸਿਰ ਕਵਰ ਕਰਕੇ ਫਿਰ ਜਿਹੜਾ ਜੂੜੇ ਵਾਲੀ ਸਾਈਡ ਦੇ ਉੱਤੇ ਜੀ ਇੱਕ ਲੜ ਲਿਆ ਕੇ ਅੱਧਾ ਜੂੜਾ ਨੰਗਾ ਛੱਡ ਕੇ ਜਿਹੜਾ ਆਪਾਂ ਲਗਾਵਾਂਗੇ। ਫਿਰ ਉਹਦੇ ਉੱਪਰ 'ਚ ਜਿਹੜਾ ਆਪਾਂ ਦੂਸਰਾ ਲੜ ਲਿਆਉਣਾ। ਜਿਹੜਾ ਆਪਾਂ ਹਲਕਾ ਲੜ ਸਾਈਡ 'ਤੇ ਲੜ ਛੱਡਿਆ ਸੀਗਾ, ਉਸ ਲੜ ਦੇ ਨਾਲ ਜਿਹੜਾ ਆਪਾਂ ਇਸ ਲੜ ਨੂੰ ਟਾਈਟ ਕਰ ਲਵਾਂਗੇ। ਅਤੇ ਹੁਣ ਇਸ ਲੜ ਦੇ ਵਿੱਚ ਜਿਹੜਾ ਆਪਾਂ ਹਲਕਾ ਜਿਹਾ ਛੋਟਾ ਜਿਹਾ ਕੱਪੜਾ ਪਾ ਲਵਾਂਗੇ। ਜਿਹੜੇ ਵੀਰਾਂ ਦੇ ਲੜ ਦੇ ਵਿੱਚ ਡੁੰਗ ਪੈਂਦਾ, ਉਸ ਲੜ ਦੇ ਬੇਸ ਦੇ ਵਿੱਚ ਜਿਹੜਾ ਆਪਣਾ ਕੱਪੜਾ ਉਹ ਪਾ ਸਕਦੇ ਹੋ। ਉਹਦੇ ਕਰਕੇ ਤੁਹਾਡਾ ਡੂੰਘਾ ਨਿਕਲ ਜਾਵੇਗਾ। ਹੁਣ ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਆਪਾਂ ਸੈੱਟ ਕਰਕੇ, ਇਸ ਲੜ ਨੂੰ ਸੈੱਟ ਕਰਨ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਣਾ। ਹੁਣ ਜਿਹੜਾ ਆਪਾਂ ਇੱਕ ਸਾਈਡ ਦੇ ਉੱਤੇ ਵੀ ਹਲਕਾ ਜਿਹਾ ਛੋਟਾ ਜਿਹਾ ਕੱਪੜਾ ਉਹ ਆਪਾਂ ਪਾ ਲੈਣਾ ਜੀ। ਉਸ ਤੋਂ ਬਾਅਦ ਉੱਪਰੋਂ ਲੜ ਨੂੰ ਫੋਲਡ ਕਰਨਾ। ਉੱਪਰ ਲੜ ਨੂੰ ਫੋਲਡ ਕਰਨ ਤੋਂ ਬਾਅਦ ਜਿਹੜਾ ਆਪਾਂ ਫਰੰਟ ਦੇ ਉੱਤੇ ਲੜ ਨੂੰ ਇੱਕ ਵਾਰ ਫੋਲਡ ਕਰਕੇ ਲਗਾ ਦੇਣਾ। ਜਿਹੜਾ ਆਪਾਂ ਸਾਈਡ ਦੇ ਉੱਤੇ ਕੱਪੜਾ ਜਿਹੜਾ ਇਸ ਲਈ ਪਾਇਆ, ਆਪਣੀ ਜਿਹੜੀ ਆਪਣੀ pagg ਹੈ ਇੱਕ ਸਾਈਡ ਦੇ ਉੱਤੇ ਜ਼ਿਆਦਾ ਨਿਕਲ ਜੂਗੀ, ਫਿਰ ਇੱਕ ਸਾਈਡ ਦੇ ਉੱਤੇ ਜਿਹੜੀ ਆਪਣੀ pagg ਆ ਉਹ ਘੱਟ ਹੋਊਗੀ। ਫਿਰ ਦੂਸਰੀ ਸਾਈਡ ਦੇ ਉੱਤੇ ਜਿਹੜਾ ਆਪਾਂ ਕੱਪੜਾ ਪਾ ਲੈਣਾ ਜੀ, ਉਹਦੇ ਕਰਕੇ ਜਿਹੜੀ ਆਪਣੀ pagg ਆ ਦੋਨੇ ਸਾਈਡਾਂ ਤੋਂ ਜਿਹੜੀ ਨਿਕਲ ਜਾਊਗੀ। ਅਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਸੈੱਟ ਕਰਨਾ ਅਤੇ ਜਿਹੜਾ ਆਪਣਾ ਉੱਪਰੋਂ ਸਿਰ ਸੀਗਾ, ਉਸਨੂੰ ਆਪਾਂ ਇਸ ਲੜ ਦੇ ਥੱਲੇ ਦੇਖ ਕੇ ਜਿਹੜਾ ਆਪਣਾ ਸਿਰ ਨੂੰ ਉਹ ਟਾਈਟ ਕਰ ਦੇਣਾ। ਜਿਹੜਾ ਆਪਣਾ ਬਾਕੀ ਵਾਲਾ ਲੜ ਰਹਿ ਗਿਆ, ਜਿਹੜਾ ਹੁਣ ਆਖਰੀ ਲੜ ਰਹਿ ਗਿਆ, ਉਸ ਲੜ ਨੂੰ ਆਪਾਂ ਉਸ ਦੇ ਵਿੱਚ ਇੱਕ ਸਾਈਡ ਦੇ ਉੱਤੇ ਜਿਹੜਾ ਇੱਕ ਵਾਰ ਫਿਰ ਤੋਂ ਜਿਹੜਾ ਆਪਾਂ ਕੱਪੜਾ ਪਾ ਲੈਣਾ ਅਤੇ ਫਰੰਟ ਦੇ ਉੱਤੇ ਲੜ ਨੂੰ ਫੋਲਡ ਕਰਕੇ ਅਤੇ ਇਸ ਲੜ ਨੂੰ ਵੀ ਜਿਹੜਾ ਆਪਾਂ ਸੈੱਟ ਕਰਨਾ ਜੀ। ਇਸ ਲੜ ਨੂੰ ਵੀ ਜਿਹੜਾ ਆਪਾਂ ਫਰੰਟ ਦੇ ਉੱਤੋਂ ਫੋਲਡ ਕਰਕੇ ਅਤੇ ਇਸ ਲੜ ਨੂੰ ਜਿਹੜਾ ਆਪਾਂ ਸੈੱਟ ਕਰਨਾ। ਇਸ ਲੜ ਨੂੰ ਵੀ ਜਿਹੜਾ ਆਪਾਂ ਹਲਕਾ ਜਿਹਾ ਖੋਲ੍ਹ ਕੇ ਅਤੇ ਇਸ ਦੇ ਉੱਤੇ ਜਿਹੜਾ ਆਪਾਂ ਇਸ ਦੇ ਵਿੱਚ ਵੀ ਹੁਣ ਆਪਾਂ ਜਿਹੜਾ ਹਲਕਾ ਜਿਹਾ ਕੱਪੜਾ ਉਹ ਆਪਾਂ ਪਾ ਲੈਣਾ ਜੀ। ਤੇ ਹੁਣ ਲੜ ਨੂੰ ਉੱਪਰੋਂ ਫੋਲਡ ਕਰਕੇ ਤੇ ਇਸ ਲੜ 'ਤੇ ਹੱਥ ਫੇਰ ਕੇ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਣਾ। ਜਿਹੜਾ ਆਪਣਾ ਬੇਸ ਹੋਊਗਾ, ਬੇਸ ਨੂੰ ਆਪਾਂ ਸੈੱਟ ਕਰਨਾ ਜੀ। ਜਿਹੜਾ ਆਪਣਾ ਬਾਕੀ ਲੜ ਰਹਿ ਗਿਆ, ਉਸ ਲੜ ਨੂੰ ਆਪਾਂ ਜਿਹੜਾ ਸਿੱਧਾ ਹੀ ਲਗਾਵਾਂਗੇ। ਜਿਹੜਾ ਆਪਾਂ ਉਸ ਲੜ ਨੂੰ ਗੋਲ ਜਿਹਾ ਗੋਲ ਕਰਕੇ ਜਿਹੜਾ ਆਪਾਂ ਫਰੰਟ 'ਤੇ ਦੱਬ ਦੇਣਾ ਜੀ।
ਇਸ ਨੂੰ ਹਲਕਾ ਖਿੱਚ ਕੇ ਜਿਹੜਾ ਆਪਾਂ ਇਸ ਲੜ ਨੂੰ ਫਰੰਟ ਦੇ ਉੱਤੇ ਦੱਬ ਦੇਣਾ। ਤੇ ਜਿਹੜੀ ਹੁਣ ਆਪਣੀ 50 ਹੋ ਗਈ, ਉਹ 50 ਜਿਹੜੀ ਆਪਾਂ ਤਿੰਨ ਉਂਗਲਾਂ ਉੱਚੀ ਬੰਨ੍ਹਣੀ ਆ। ਜਿਹੜੀ ਆਪਣੀ 50 ਚੰਗੀ ਤਰ੍ਹਾਂ ਸੈੱਟ ਕਰਕੇ, 50 ਨੂੰ ਜਿਹੜਾ ਟਾਈਟ ਕਰਕੇ ਆਪਾਂ ਜਿਹੜੇ ਪਿੱਛੇ ਗੱਠ ਮਾਰ ਕੇ ਜਿਹੜੇ ਆਪਣੇ ਲੜ ਰਹਿ ਗਏ ਨੇਗੇ, ਉਹਨਾਂ ਨੂੰ ਆਪਾਂ ਬੇਸ ਦੇ ਵਿੱਚ ਜਿਹੜਾ ਦੱਬ ਦੇਣਾ ਜੀ। ਤੇ ਜਿਹੜਾ ਆਪਣਾ ਬੇਸ ਆ ਕੰਪਲੀਟ ਹੋ ਚੁੱਕਿਆ। ਚੰਗੀ ਤਰ੍ਹਾਂ ਜਿਹੜਾ ਆਪਣਾ ਬੇਸ ਹੁਣ ਉੱਪਰ ਜਿਹੜੇ ਆਪਣੇ ਹੋਣਗੇ ਲੜ ਰਹਿ ਗਏ, ਜਿਹੜੇ ਆਪਾਂ ਨੂੰ ਲੜ 50 ਦੇ ਜਿਹੜੇ ਆਪਣੇ ਲੜ ਰਹਿ ਗਏ, ਉਹਨਾਂ ਨੂੰ ਆਪਾਂ ਦੱਬ ਦੇਣਾ ਜੀ। ਜਿਹੜਾ ਆਪਣਾ ਬੇਸ ਹੋਊਗਾ, ਇਸ ਬੇਸ ਨੂੰ ਸੈੱਟ ਕਰਨਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।